ਸਤਿਗੁਰ ਦੋਸਤੋ ਤੁਸੀਂ ਦੇਖ ਰਹੇ ਹੋ ਮਾਲਵਾ ਨਿਊਜ਼ ਮੈਂ ਹਕਬਾਲ ਸਿੰਘ ਗੋਰਾ ਅੱਜ ਅਸੀਂ ਪਿੰਡ ਕੁਖਰਾਣਾ ਵਿਖੇ ਦੁਖਪੰਚਨ ਸੰਗਤ ਗੁਰਦਰਾ ਸਾਹਿਬ ਪਹੁੰਚਿਆ ਜਿੱਥੇ ਸੰਤ ਬਾਬਾ ਰੇਸ਼ਮ ਸਿੰਘ ਜੀ ਅਤੇ ਕਮੇਟੀ ਵੱਲੋਂ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ ਉਹਨਾਂ ਨਾਲ ਕਰਦਿਆਂ ਗੱਲਬਾਤ ਉਹਨਾਂ ਦਾ ਕੀ ਕਹਿਣਾ ਬਾਬਾ ਜੀ ਵਾਹਿਗੁਰੂ ਜੀ ਕੱਖਾਂ ਸਾਹਿਬ ਔਲ ਸਾਹਿਬ ਵਾਹਿਗੁਰੂ ਜੀ ਕੀ ਫਤ ਜੀ ਬਾਬਾ ਜੀ ਸਰਵਤ ਦੇ ਭਲੇ ਲਈ ਕੈਂਪ ਲਗਾਇਆ ਗਿਆ ਤੁਹਾਡੇ ਵੱਲੋਂ ਤੁਹਾਡੀ ਕਮੇਟੀ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਇਹ ਜਿਹੜਾ ਪ੍ਰਬੰਧ ਕੀਤਾ ਗਿਆ ਕੈਂਪ ਦਾ ਇਹ ਸ਼ੰਕਰਾ ਆਈ ਹਸਪੀਟਲ ਲੁਧਿਆਣਾ ਵੱਲੋਂ ਕੀਤਾ ਗਿਆ ਆਪਾਂ ਇਹਦੇ ਵਿੱਚ ਸਹਿਯੋਗ ਕਰ ਰਹੇ ਆਂ ਤੇ ਦੂਜੀ ਇਹ ਗੱਲ ਹੈਗੀ ਹੈ ਵੀ ਇਹ ਜਿਹੜਾ ਅਪਰਾਲਾ ਇਹ ਹੋਣਾ ਚਾਹੀਦਾ ਕਿਉਂਕਿ ਜਿਹੜੇ ਤਕੜੇ ਬੰਦੇ ਆ ਉਹ ਤਾਂ ਵੱਡੇ ਹਸਪਤਾਲਾਂ 'ਚ ਜਾ ਕੇ ਆਪਦਾ ਇਲਾਜ ਕਰਵਾ ਲੈਂਦੇ ਆ ਜਿਹੜੇ ਗਰੀਬ ਬੰਦੇ ਆ ਜਿਨ੍ਹਾਂ ਦੀ ਪਹੁੰਚ ਨਹੀਂ ਗਈ ਉਹਨਾਂ ਵਾਸਤੇ ਇੱਕ ਇਹ ਸਹੂਲਤ ਮੁਹੱਈਆ ਕਰਵਾਈ ਜਾ ਰਹੀ ਹੈ ਸ਼ੰਕਰਾ ਆਈ ਹਸਪੀਟਲ ਵੱਲੋਂ ਇਹਦੇ ਵਿੱਚ ਭਾਈ ਸੁਖਜਿੰਦਰ ਸਿੰਘ ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਸੀਗਾ ਤੇ ਇਹਨਾਂ ਦੇ ਸਹਿਯੋਗ ਤੇ ਉਦਮ ਦੇ ਨਾਲ ਇਹ ਸਾਰਾ ਅਪਰਾਲਾ ਕੀਤਾ ਗਿਆ ਇਹਦੇ ਵਿੱਚ ਜਿਹੜਾ ਇੱਥੋਂ ਮਰੀਜ਼ਾਂ ਨੂੰ ਲੈ ਕੇ ਜਾਣਾ ਆਪਰੇਸ਼ਨ ਕਰਕੇ ਲੈਨ ਜਾ ਪਾ ਕੇ ਇੱਥੇ ਉਹਨਾਂ ਨੂੰ ਛੱਡ ਕੇ ਜਾਣਾ ਇਹ ਬਹੁਤ ਵੱਡੀ ਸੇਵਾ ਅੱਜ ਤੁਹਾਡੀ ਟੀਮ ਵੱਲੋਂ ਕੈਂਪ ਲਗਾਇਆ ਜਾ ਰਿਹਾ ਹੈ ਅੱਖਾਂ ਦਾ ਕੀ ਕਹਿਣਾ ਚਾਹੁੰਦੇ ਹੋ ਬਿਲਕੁਲ ਮਦਦ ਦਾ ਲੋਕ ਨਹੀਂ ਜਿੰਨੇ ਮਾ ਲੋ ਬਈ ਜਿਹੜੇ ਬੰਦੇ ਹੁਣ ਮਾ ਲੋ ਜਦੋਂ ਉਹਦਾ ਪ੍ਰਾਈਵੇਟ ਹਸਪਤਲ ਜਾ ਕੇ ਆਪ ਕਰਾਉਣਗੇ ਤਾਂ ਵੱਲ ਬਹੁਤ ਮਹਿੰਗਾ ਜਾ ਸਕਦਾ ਹੈ ਇਹਨਾਂ ਨੂੰ ਮਦਦ ਹੀ ਹੋਗਾ ਜੀ ਅ ਬਾਕੀ ਜਿਹੜੀਆਂ ਕਮੇਟੀਆਂ ਵਾਲੋ ਕਰਾਉਨੀਆਂ ਲਵਾਉਨੀਆਂ ਕੈਂਪ ਉਹਨਾਂ ਦਾ ਬਹੁਤ ਧੰਨਵਾਦ ਹੈ ਜੀ ਕਿੰਨੇ ਕੁ ਮਰੀਜ਼ ਹੁਣ ਤੱਕ ਚੱਕਾ ਪਹਾਰ ਚੁੱਕੇ ਹੋ ਤੁਸੀਂ ਜੀ ਮਰੀਜ਼ ਆ ਮਾ ਲੋ ਹੋਗੇ 100 ਤੋਂ ਉੱਪਰ ਦੇਖ ਲਈ ਮਾ ਲੋ ਵਿੱਚ ਦਵਾਈ ਲੈ ਜਾਂਦੇ ਈ ਤੇ ਕੋਈ ਜਿਨ੍ਹਾਂ ਦੇ ਮਤਲਬ ਬਲੋ ਮੂਰੀਆ ਮਤਲਬ ਪੱਕਿਆ ਹੋਇਆ ਉਹਨਾਂ ਨੂੰ ਫਿਰ ਨਾਲ ਲੈ ਜਾਂਦੇ ਆਪਰੇਸ਼ਨ ਲਈ ਧੰਨਵਾਦ ਜੀ ਹਾਂਜੀ ਸਰ ਅੱਜ ਜਿਹੜਾ ਕੈਂਪ ਦਾ ਯੋਜਨਨਾ ਕੀਤਾ ਇਹਦੇ ਵਿੱਚ ਸਾਡੀ ਸ਼ੰਕਰਾਈ ਹਸਪੀਟਲ ਦੀ ਟੀਮ ਇੱਥੇ ਪਹੁੰਚੀ ਆ ਤੇ ਇਹਦੇ ਵਿੱਚ ਅਸੀਂ 100 ਕਮਰੀਜ਼ ਨੂੰ ਚੈੱਕ ਕਰਿਆ ਜਿਹਦੇ ਵਿੱਚ 20-22 ਮਰੀਜ਼ ਆਪਣੇ ਸਿਲੈਕਟ ਹੋਏ ਆ ਆਪਰੇਸ਼ਨ ਲਈ ਤੇ ਇਹਦੇ ਵਿੱਚ ਆਪਾਂ ਛੱਟੇ ਮੂਰੀਏ ਦੇ ਆਪਰੇਸ਼ਨ ਫ੍ਰੀ ਕਰਦੇ ਆਂ ਹਸਪੀਟਲ ਵਿੱਚ ਲਿਜਾ ਕੇ ਹਾਂਜੀ ਕੀ ਜਿਆਦਾ ਸਮੱਸਿਆ ਆ ਰਹੀ ਹੈ ਜੱਖਾਂ ਦੇ ਵਿੱਚ ਧੁੰਦਲਾਪਨ ਦੀ ਜਾਂ ਚਿੱਟੇ ਮੋਤੀ ਕਿਸ ਤਰ੍ਹਾਂ ਦੀ ਸ਼ਿਕਾਇਤ ਜਿਆਦਾ ਜਿਆਦਾ ਜਿੱਦਾਂ ਵੀ ਹੁਣ ਆਪਾਂ ਜੇ ਕੈਂਪ ਲਾਉਂਦੇ ਆ ਤਾਂ ਉਹਦੇ ਵਿੱਚ ਚਿੱਟੇ ਮੋਤੀ ਇਹਦੇ ਜਿਆਦਾ ਸ਼ਿਕਾਇਤ ਜਾਂ ਜਿੱਦਾਂ ਹੁਣ ਆਪ ਕੋਤਲੀਆਂ ਖਰਾਬ ਹੋ ਰਹੀਆਂ ਨੇ ਤੇ ਇਸ ਕਰਕੇ ਮੋਤੀਏ ਦੀ ਬਹੁਤ ਸ਼ਿਕਾਇਤ ਆ ਰਹੀ ਹੈ ਜਿਹੜੇ ਤੁਸੀਂ ਲੈਨ 'ਚ ਪਾਉਂਗੇ ਉਹਨਾਂ ਦੀ ਕਿੰਨਾ ਚਿਰ ਦੀ ਦੇਖਭਾਲ ਕਰਨੀ ਜ਼ਰੂਰੀ ਹੈ ਮਰੀਜ਼ਾਂ ਲਈ ਹਾਂਜੀ ਜਿੱਦਾਂ ਆਪਾਂ ਲੈ ਕੇ ਜਾਵਾਂਗੇ ਪਰੇਸ਼ਾਨ ਤੋਂ ਇੱਕ 47 ਦੰਦਾ ਪਰਹੇਜ ਹੁੰਦਾ ਜੀ ਤੇ ਅੱਜ ਜਾਣਾ ਕੱਲੂ ਪਰੇਸ਼ਨ ਹੋ ਕੇ ਪਰਸੋਂ ਨੂੰ ਆਪਾਂ ਇਹਨਾਂ ਨੂੰ ਵਾਪਸ ਛੱਡ ਕੇ ਜਾਣਾ ਕੋਈ ਖਰਚਾ ਨਹੀਂ ਫ੍ਰੀ ਆ ਜੀ ਆ ਬੱਸ ਲੈ ਕੇ ਜਾਓਗੇ ਤੇ ਬੱਸੇ ਛੱਡ ਕੇ ਜਾਓਗੇ ਮਿਹਰਬਾਨੀ ਜੀ ਥੈਂਕ ਯੂ ਜੱਖਾਂ ਦੇ ਕੰਪ ਦੇ ਵਿੱਚ ਪਹੁੰਚੇ ਹੋ ਕੀ ਕਹਿਣਾ ਚਾਹੁੰਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਪਿੰਡ ਖਖਰਾਣਾ ਬਾਬਾ ਰੇਸ਼ਮ ਸਿੰਘ ਜੋ ਲੰਗਰ ਤੇ ਚਾਹ ਪਣ ਦਾ ਲਾਇਆ ਇਹਨਾਂ ਲੋ ਸੇਵਾ ਕੀਤੀ ਗਈ ਆ ਜਿਹੜੇ ਡਾਕਟਰ ਇਹ ਲੁਧਿਆਣੇ ਤੋਂ ਟੀਮ ਆਈ ਆ ਬਹੁਤ ਵਧੀਆ ਟੀਮ ਆਈ ਆ ਬਹੁਤ ਵਧੀਆ ਪ੍ਰਾਲਾ ਬਾਬਾ ਰੇਸ਼ਮ ਸਿੰਘ ਜੀ ਨੇ ਕੀਤਾ ਇਹ ਬਹੁਤ ਵੱਡਾ ਪਵਾਨਾ ਅਸੀਂ ਧੰਨਵਾਦ ਕਰਦੇ ਆ ਕਿ ਜਿਹੜੀਆਂ ਸੰਗਤਾਂ ਆਈਆਂ ਪਹੁੰਚੀਆਂ ਨਿੱਕੇ ਸੱਦੇ ਤੇ ਜਿਨ੍ਹਾਂ ਨੂੰ ਕੋਈ ਲੈਨ ਚ ਪੈਂਦੀ ਉਹਨਾਂ ਦੇ ਭਾਈ ਲੈਨ ਚ ਪਾਏ ਆ ਜਿਨ੍ਹਾਂ ਨੂੰ ਦਵਾਈ ਦੀ ਲੋੜ ਸੀ ਉਹਨਾਂ ਨੂੰ ਦਵਾਈ ਦਿੱਤੀ ਆ ਅਸੀਂ ਸਾਰੇ ਡਾਕਟਰਾਂ ਦਾ ਤੇ ਬਾਬਾ ਰੇਸ਼ਮ ਸਿੰਘ ਦਾ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ